ਜੀ ਸਰ, ਦੱਸ ਦਿਓ ਜੀ।
ਅੱਜ ਪਿੰਡ ਮੰਗਲਸੈਨ ਵਿਖੇ ਖੜੇ ਆ। ਮੇਰੇ ਨਾਲ ਇਸ ਨਗਰ ਦੇ ਸਰਪੰਚ ਸਾਹਿਬ ਬਾਬੂ ਅਨਵਰ ਜੀ, ਉਹਨਾਂ ਦਾ ਬੇਟਾ ਸਾਬੀ ਜੀ, ਸਾਰੇ ਹੀ ਸਤਿਕਾਰਤ ਸ਼ਖਸੀਅਤਾਂ, ਬਖਸ਼ੀ ਜੀ। ਇਸ ਪਿੰਡ ਦੇ ਫਿਰਨੀ ਦਾ ਬੁਰਾ ਹਾਲ ਸੀਗਾ, ਲੋਕਾਂ ਨੂੰ ਮੁਸ਼ਕਲ ਸੀਗੀ ਤੇ ਹੁਣ ਡੇਰਾ ਬਾਬਾ ਨਾਨਕ ਰੋਡ ਤੋਂ ਲੈ ਕੇ ਤੇ ਮੰਗਲਸੈਨ ਦਾ ਚੁਫੇਰਾ ਹੀ ਤਿੰਨ ਪੁਆਇੰਟ ਛਪੰਜਾ ਕਿਲੋਮੀਟਰ ਤੇ ਪੰਜਾਹ ਲੱਖ ਤੇ ਇਕੱਤੀ ਹਜ਼ਾਰ ਦੇ ਨਾਲ ਇਹ ਸੜਕ ਦਾ ਕੰਮ ਜਿਹੜਾ ਅੱਜ, ਮੁਸ਼ਤਾਕ ਜੀ, ਸ਼ੁਰੂ ਹੋ ਗਿਆ ਔਰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਤੇ ਸ਼ੁਭ ਕਾਮਨਾਵਾਂ, ਕਿਉਂਕਿ ਇਹ ਨਗਰ ਬੜਾ ਸਾਡੇ ਇਲਾਕੇ ਦਾ ਸਰਮੌਰ ਨਗਰ ਆ।
ਬਹੁਤ ਬਹੁਤ
ਔਰ ਅੱਜ ਮੈਨੂੰ ਖੁਸ਼ੀ ਇਹ ਆ ਕਿ ਬਹੁਤ ਸਾਰੇ ਰੂਹਾਨੀਅਤ ਸ਼ਖਸੀਅਤਾਂ, ਪਾਸਟਰ ਸਾਹਿਬਾਨ ਵੀ ਅੱਜ ਇੱਥੇ ਆਏ ਨੇ। ਸੋ ਪਿੰਡ ਦੇ ਵਿੱਚ ਵਿਕਾਸ ਦਾ ਕੰਮ ਪਹਿਲਾਂ ਹੀ ਬੜੀ ਤੇਜ਼ੀ ਨਾਲ ਸ਼ੁਰੂ ਹੋ ਗਿਆ। ਸੀਵਰੇਜ ਦਾ ਕੰਮ ਚੱਲ ਰਿਹਾ, ਗਲੀਆਂ ਨਾਲੀਆਂ ਕੰਪਲੀਟ ਹੋਈਆਂ ਨੇ। ਸੋ ਆਹ ਜਿਹੜੀ ਇੱਕ ਵਿਕਾਸ ਦੀ ਗੱਡੀ ਆ, ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ ਬਹੁਤ ਤੇਜ਼ੀ ਨਾਲ ਚੱਲ ਰਹੀ ਆ ਔਰ ਉਹਦੇ ਵਾਸਤੇ ਮੈਂ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਸ਼ੁਕਰੀਆ ਕਰਦਾ, ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨੇ ਸਾਰੇ ਵਿਕਾਸ ਕਾਰਜਾਂ ਲਈ ਫੰਡ ਜਿਹੜੇ ਨੇ ਗੁਰਦਾਸਪੁਰ ਵਾਸਤੇ ਮੁਹੱਈਆ ਕਰਾਏ ਨੇ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਗੁਰਦਾਸਪੁਰ ਦੇ ਵਿਕਾਸ ਦੇ ਵਿੱਚ ਬਹੁਤ ਜ਼ਿਆਦਾ ਕਮੀਆਂ ਸੀ, ਅਣਗੌਲਾ ਰਹਿ ਗਿਆ ਸੀਗਾ, ਜਿਹਦੇ ਕਰਕੇ ਲੋਕਾਂ ਨੂੰ ਬਹੁਤ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਰਿਹਾ। ਲੋਕਾਂ ਦਾ ਜੀਵਨ ਸਤਰ ਜਿੰਨਾ ਉੱਪਰ ਜਾਣਾ ਚਾਹੀਦਾ ਸੀਗਾ, ਉਹ ਗਿਆ ਨਹੀਂ। ਨਤੀਜੇ ਦੇ ਤੌਰ ਤੇ ਲੋਕਾਂ ਨੂੰ ਮੁਸ਼ਕਲ ਦੀ ਘੜੀ ਦੇ ਵਿੱਚੋਂ ਲੰਘਣਾ ਪਿਆ। ਸੋ ਮੈਂ ਸਮਝਦਾ ਵੀ ਜਿਹੜਾ ਲੋਕ ਪੁੱਛਦੇ ਨੇ ਬਦਲਾਵ ਕਿੱਥੇ ਆ, ਆਹ ਬਦਲਾਵ ਨਜ਼ਰ ਆ ਰਿਹਾ। ਅੱਜ ਤੁਹਾਨੂੰ ਮੰਗਲਸੈਨ ਦੀ ਚਾਰੇ ਪਾਸੇ ਫਿਰਨੀ ਪੱਕੀ ਹੋ ਰਹੀ ਆ, ਸੜਕ ਵਧੀਆ ਬਣ ਰਹੀ ਆ, ਸੀਵਰੇਜ ਪੈ ਰਿਹਾ, ਗਲੀਆਂ ਨਾਲੀਆਂ ਬਣੀਆਂ ਨੇ, ਸਟਰੀਟ ਲਾਈਟਾਂ ਲੱਗੀਆਂ ਨੇ। ਸੋ ਆਹੋ ਹੀ ਆਹੋ ਹੀ ਬਦਲਾਵ ਆ, ਇਹੀ ਆ ਬਦਲ ਜਿਹੜਾ ਆਪਾਂ ਬਾਈ ਦੇ ਵਿੱਚ ਵੇਖਦੇ ਸੀ। ਤੇ ਹੁਣ ਮੈਂ ਬੇਨਤੀ ਕਰੂੰਗਾ ਕਿ ਅੱਜ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਜੀ ਲੋਕਾਂ ਦੀ ਸੇਵਾ ਦਾ ਸਮਰਪਿਤ ਆ ਔਰ ਗੁਰਦਾਸਪੁਰ ਦੇ ਵਿੱਚ ਦਾਸ ਨੂੰ ਮੌਕਾ ਮਿਲਿਆ ਪਾਰਟੀ ਵੱਲੋਂ ਬਤੌਰ ਹਲਕਾ ਇੰਚਾਰਜ ਲੋਕਾਂ ਦੀ ਸੇਵਾ ਲਈ। ਸੋ ਮੇਰੀ ਹਮੇਸ਼ਾ ਹੀ ਕੋਸ਼ਿਸ਼ ਰਹੀ ਆ ਕਿ ਸਾਡੀ ਰਾਜਨੀਤੀ ਸੇਵਾ ਦੀ ਹੋਵੇ, ਵਿਕਾਸ ਦੀ ਹੋਵੇ। ਔਰ ਜਿਹੜਾ ਪਿਛਲੇ ਸਮਿਆਂ ਦੇ ਵਿੱਚ ਇੱਕ ਮਾਹੌਲ ਸੀ ਡਰ ਦਾ, ਗਲਤ ਰਾਜਨੀਤੀ ਦਾ, ਅੱਜ ਇੱਕ ਨਵਾਂ ਦੌਰ ਤੁਹਾਨੂੰ ਨਜ਼ਰ ਆ ਰਿਹਾ ਔਰ ਪਿਛਲੇ ਸਾਢੇ ਤਿੰਨਾਂ ਸਾਲਾਂ ਦੇ ਵਿੱਚ ਇੱਕ ਬਹੁਤ ਚੰਗਾ ਮਾਹੌਲ ਗੁਰਦਾਸਪੁਰ ਸਾਰੇ ਮਿਲਿਆ। ਸੋ ਪਰਮੇਸ਼ਵਰ ਕਰੇ ਇਸੇ ਤਰੀਕੇ ਨਾਲ ਆਪਾਂ ਇੱਕ ਦੂਸਰੇ ਦੀ ਮਦਦ ਦੇ ਉੱਪਰ, ਲੋਕਾਂ ਦੀ ਸੇਵਾ ਵੱਲ ਸਮਰਪਿਤ ਰਹਿਣਾ ਔਰ ਵਿਕਾਸ ਔਰ ਸੇਵਾ ਸਾਡਾ ਏਜੰਡਾ। ਆਉਣ ਵਾਲੇ ਸਮੇਂ ਦੇ ਵਿੱਚ ਵੀ ਬਹੁਤ ਤੇਜ਼ੀ ਦੇ ਨਾਲ ਵਿਕਾਸ ਕਾਰਜ ਜਿਹੜੇ ਨੇ ਉਹ ਗੁਰਦਾਸਪੁਰ ਦੇ ਵਿੱਚ ਕੀਤੇ ਜਾਣਗੇ। ਸੋ ਇੱਕ ਵਾਰੀ ਫੇਰ ਸਾਰੇ ਪਿੰਡ ਨੂੰ, ਸਾਰੇ ਸਤਿਕਾਰਤ ਸ਼ਖਸੀਅਤਾਂ ਨੂੰ, ਇਲਾਕੇ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਸ਼ੁਭਕਾਮਨਾਵਾਂ।